Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਰਮਨ ਬਹਿਲ ਨੇ ਦਸ ਪਿੰਡਾਂ ਦੇ ਕਈ ਪਰਿਵਾਰਾਂ ਨੂੰ ਆਪਣੇ ਕਰੀਬੀ ਸਾਥੀ ਤੇ ਪ੍ਰਸਿੱਧ ਸਮਾਜ ਸੇਵੀ ਸਾਈ ਐਸੋਸੀਏਟ ਦੇ ਐਮਡੀ ਗਗਨ ਮਹਾਜਨ ਦੇ ਯਤਨਾਂ ਸਦਕਾ ਵੰਡਿਆ ਜ਼ਰੂਰਤ ਦਾ ਸਮਾਨ। ਗੁਰਦਾਸਪੁਰ ਦੀ ਕੱਦਾਂ ਵਾਲੀ ਮੰਡੀ ਵਿੱਚ ਵੱਖ ਵੱਖ ਪਿੰਡਾਂ ਦੇ ਲੋਕਾਂ ਨੂੰ ਇੱਕ ਜਗ੍ਹਾ ਇਕੱਠੇ ਕੀਤਾ ਗਿਆ ਅਤੇ ਉੱਥੇ ਬੇਹੱਦ ਹੀ ਯੋਜਨਾਬੱਧ ਤਰੀਕੇ ਦੇ ਨਾਲ ਦਸ ਪਿੰਡਾਂ ਦੇ ਲੋਕਾਂ ਨੂੰ ਜ਼ਰੂਰਤ ਦਾ ਸਮਾਨ ਦਿੱਤਾ ਗਿਆ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਅੱਜ ਆਪਾਂ ਗੁਰਦਾਸਪੁਰ ਦੀ ਬੜੀ ਪਾਵਨ ਪਵਿੱਤਰ ਧਰਤੀ ਆ, ਜਿਹਨੂੰ ਗੱਦਾ ਦੀ ਮੰਡੀ ਕਹਿੰਦੇ ਆ, ਔਰ ਬੜਾ ਲੰਬਾ ਸਮਾਂ ਇੱਥੇ ਅ, ਵਪਾਰ ਚੱਲਿਆ। ਸੋ ਅੱਜ ਇੱਥੇ ਅ, ਗਗਨ ਐਸੋਸੀਏਟ, ਸਾਡੀ ਪਾਰਟੀ ਦੇ ਬੜੇ ਅਹਿਮ ਰੁਕਨ ਨੇ ਗਗਨ ਮਹਾਜਨ ਜੀ, ਨਾਲ ਉਹਨਾਂ ਦੇ ਚਾਚਾ ਜੀ ਮਨੋਜ ਜੀ ਔਰ ਉਹਨਾਂ ਦੇ ਸਾਰੇ ਸਾਥੀ ਆ ਮੋਹਨ ਸਿੰਘ ਜੀ ਖੜੇ ਨੇ, ਜਿਹਨਾਂ ਨੇ ਲੰਬਾ ਸਮਾਂ ਅ, ਠੇਕੇਦਾਰੀ ਵੀ ਕੀਤੀ ਆ। ਔਰ ਅਸੀਂ ਇਹਨਾਂ ਦਾ ਮਨ ਸੀਗਾ ਕਿ ਜਿਹੜੇ ਲੋਕ ਹੜ੍ਹਾਂ ਨਾਲੋਂ ਪ੍ਰਭਾਵਿਤ ਨੇ, ਉਹਨਾਂ ਦੀ ਮਦਦ ਪਿਛਲੇ ਕਈ ਦੇਰ ਤੋਂ ਲਗਾਤਾਰ ਕਰ ਰਹੇ ਨੇ, ਔਰ ਉਸ ਕੜੀ ਦੇ ਵਿੱਚ ਅੱਜ ਦਸ ਪਿੰਡਾਂ ਦੇ ਦਸ ਦਸ ਪਰਿਵਾਰਾਂ ਨੂੰ, ਸੌ ਪਰਿਵਾਰ ਨੂੰ ਉਹਨਾਂ ਦੇ ਰਹਿਣ ਵਾਸਤੇ ਗੱਦਾ, ਕੰਬਲ, ਰਜਾਈ, ਸਰ੍ਹਾਣਾ, ਮੱਛਰਦਾਨੀ, ਇਹ ਚੀਜ਼ਾਂ ਪ੍ਰੋਵਾਈਡ ਕੀਤੀਆਂ ਨੇ, ਤਾਂ ਕਿ ਹੜ੍ਹਾਂ ਦੇ ਵਿੱਚ ਬੜੀ ਮੁਸ਼ਕਲ ਆਈ ਸੀ, ਘਰਾਂ ਦੇ ਵਿੱਚ ਪਾਣੀ ਆ ਗਿਆ ਸੀਗਾ, ਘਰ ਜਦੋਂ ਚੋ ਪਏ ਸੀਗੇ ਤੇ ਸਮਾਨ ਖਰਾਬ ਹੋ ਗਿਆ ਸੀ, ਅੱਗੇ ਸਿਆਲ ਆ ਰਿਹਾ, ਉਹਦੇ ਵਿੱਚ ਮੁਸ਼ਕਲ ਆ ਰਹੀ ਸੀ। ਤੋਂ ਅੱਜ ਸਾਈ ਐਸੋਸੀਏਟ ਔਰ ਉਹਨਾਂ ਦੇ ਨਾਲ ਬਹੁਤ ਸਾਰੇ ਸਾਡੇ ਸ਼ਹਿਰ ਦਾ ਵਪਾਰੀ ਵਰਗ ਵੀ ਜੁੜਿਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜੀ ਵੀ ਤੁਸੀਂ ਇੱਕ ਚੰਗੇ ਕੰਮ ਵਾਸਤੇ ਅੱਗੇ ਆਏ ਹੋ। ਤੇ ਗਗਨ ਮਹਾਜਨ ਜੀ ਨੇ, ਵਿਨੋਦ ਜੀ ਨੇ, ਸਾਰਿਆਂ ਨੇ ਪਹਿਲਾਂ ਵੀ, ਕਈ ਦਿਨ ਪਹਿਲਾਂ ਵੀ ਇਹ ਇਹੋ ਜਿਹੀ ਸਮੱਗਰੀ ਲੈ ਕੇ ਪਿੰਡਾਂ ਦੇ ਵਿੱਚ ਜਾ ਕੇ ਵਿਤਰਨ ਕੀਤੀ ਆ, ਔਰ ਮੈਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਤੁਸੀਂ ਬੰਦੇ ਲੋੜਵੰਦ ਆਇਡੈਂਟੀਫਾਈ ਕਰ ਲਓ, ਪਿੰਡ ਆਇਡੈਂਟੀਫਾਈ ਕਰ ਲਓ, ਅਸੀਂ ਹੋਰ ਸਮਾਨ ਕੋਈ ਰਸੋਈ ਦਾ, ਕੋਈ ਜੁੱਤੀ ਪੈਰਾਂ 'ਚ ਪਾਉਣ ਵਾਸਤੇ, ਇਹਨਾਂ ਦਾ ਵੀ ਪ੍ਰਬੰਧ ਕਰ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਦੇਵਾਂਗੇ। ਸੋ ਬਹੁਤ ਨਾ ਕਹਿੰਦਾ ਹੋਇਆ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਸਾਰੇ ਅ, ਦਾਨੀ ਮਹਾਂਪੁਰਸ਼ਾਂ ਦਾ ਧੰਨਵਾਦ।
ਜੀ ਕੁਛ ਸੌ ਕੁ ਪਰਿਵਾ- ਅ, ਪਰਿਵਾਰ ਨੂੰ ਅਸੀਂ ਕੁਛ ਗੱਦੇ, ਅ, ਚਾਦਰਾਂ, ਗਰਮ ਕੰਬਲ, ਸਿਰਹਾਣੇ, ਇਸ ਤਰ੍ਹਾਂ ਦੀ ਕੋਈ ਚੀਜ਼ਾਂ ਦੇਣ ਜਾ ਰਹੇ ਹਾਂ ਤੇ ਜਲਦੀ ਵਿਦਇਨ ਵੀਕ ਹੀ ਅਸੀਂ ਇੱਕ ਸੌ ਪਰਿਵਾਰ ਨੂੰ ਹੋਰ ਜਿਹੜੀ ਰਸਦ ਜਿਹੜੀ ਹੈ ਉਹ, ਅ, ਭੇਜਾਂਗੇ। ਇਸ ਤਰ੍ਹਾਂ ਦੇ ਕੰਮ ਸਾਈ ਰਾਮ ਕਰਵਾਉਂਦਾ ਰਹੇ। ਤੇ ਵੱਡੀ ਗੱਲ ਜਿਹੜੀ ਹੈ, ਅਸੀਂ ਰਮਨ ਬਹਿਲ ਜੀ ਦੀ ਇਹ ਗੱਲ ਕਰਾਂਗੇ ਕਿ ਉਹਨਾਂ ਦੀਆਂ, ਤੁਸੀਂ ਕਹਿ ਸਕਦੇ ਹੋ ਕਿ ਸਾਨੂੰ ਜਿਹੜੀਆਂ ਉਹਨਾਂ ਸ਼ਿਕਸ਼ਾਵਾਂ ਦਿੱਤੀਆਂ ਪਈਆਂ ਸ਼ੁਰੂ ਤੋਂ, ਕਿਉਂਕਿ ਬੜੀ ਪੁਰਾਣੀ ਉਹਨਾਂ ਨਾਲ ਰਹੇ ਹਾਂ, ਠੀਕ ਹੈ ਜੀ, ਬੜਾ ਕੁਛ ਪਰਿਵਾਰ ਕੋਲ ਸਿੱਖਿਆ, ਠੀਕ ਹੈ ਜੀ, ਉਹੀ ਚੀਜ਼ਾਂ ਸਿੱਖੀ ਦੀ ਅੱਜ ਸਾਡੇ ਕੰਮ ਵੀ ਆਇਆ ਕਰਦੀਆਂ ਤੇ ਅਸੀਂ ਸਮਾਜ ਨੂੰ ਵੀ ਵੰਡੇ ਕਰਦੇ ਹਾਂ। ਬਾਕੀ ਇਸ ਤਰ੍ਹਾਂ ਹੈ ਕਿ ਦੁੱਖ ਦੀ ਘੜੀ ਹੈ, ਹਰ ਇੱਕ ਨੂੰ ਸ਼ਾਮਲ ਹੋਣਾ ਚਾਹੀਦਾ, ਠੀਕ ਹੈ। ਇੰਨੀ।